ਇਹ ਫਾਸਟ ਫੂਡ ਦੀ ਦੁਕਾਨ ਸੀ ਇਟਾਲੀਅਨ ਮਾਸਟਰ ਦੇ ਨਾਮ ਤੇ ਜੀ। ਫੋਨ ਆਇਆ ਤੁਰਿਆਂ ਦਾ ਕਿ ਤੁਹਾਡੀ ਦੁਕਾਨ ਦੇ ਵਿੱਚ ਅੱਗ ਲੱਗੀ ਤੇ ਆ ਕੇ ਦੇਖਿਆ ਸ਼ਾਰਟ ਸਰਕਟ ਕਾਰਨ ਕੋਈ ਅੱਗ ਲੱਗ ਗਈ ਹੈ ਜੀ। ਨੁਕਸਾਨ ਦੇਖਦੇ ਹਾਂ ਵੀਰ ਜੀ, ਅੰਦਰ ਜਾਵਾਂਗੇ ਫਿਰ ਹੌਲੀ ਹੌਲੀ ਪਤਾ ਲੱਗੂ, ਪਰ ਫਰਨੀਚਰ ਮੱਚ ਚੁੱਕਿਆ ਜੀ।
ਪੀਜੇ ਦੀ ਦੁਕਾਨ ਸੀਗੀ, ਸ਼ੌਪ ਸੀ, ਮਤਲਬ ਇਹਨੂੰ ਅੱਗ ਲੱਗੀ ਸੀ। ਨੁਕਸਾਨ ਤਾਂ ਸਾਰਾ ਮਤਲਬ ਫਰਨੀਚਰ ਵਗੈਰਾ ਤੇ ਫਿਟਿੰਗ ਸਾਰੀ ਖਤਮ ਹੋ ਗਈ ਇਹਨਾਂ ਦੀ। ਮੱਚ ਗਿਆ ਫਿਟਿੰਗ, ਲੱਕੜ ਦੀ ਫਿਟਿੰਗ ਸੀ ਸਾਰੀ, ਮਤਲਬ ਮੱਚ ਗਈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਜਿਹਨੂੰ ਸ਼ਹੀਦ ਬਾਬਾ ਅਜੀਤ ਸਿੰਘ ਚੌਂਕ ਵੀ ਕਿਹਾ ਜਾਂਦਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਉਹਨੂੰ ਘੋੜੇ ਵਾਲੇ ਚੌਂਕ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਪਰ ਉਸ ਦੇ ਨਾਲ ਇੱਕ ਤੁਹਾਨੂੰ ਤਸਵੀਰਾਂ ਦਿਖਾਉਂਦੇ, ਜਿਹੜੀ ਦੁਕਾਨ ਆ ਫਾਸਟ ਫੂਡ ਦੀ ਦੁਕਾਨ ਆ, ਉਹਨੂੰ ਅੱਗ ਲੱਗ ਗਈ ਤੇ ਜਿਹੜੀ ਤਕਰੀਬਨ ਪੂਰੀ ਜਿਹੜੀ ਦੁਕਾਨ ਆ ਸੜ ਕੇ ਸੁਆਹ ਹੋ ਗਈ ਆ। ਦੁਕਾਨ ਦੇ ਮਾਲਕ ਨਾਲ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਵੱਲੋਂ ਫੋਨ ਗਿਆ ਤੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਤੁਹਾਡੀ ਦੁਕਾਨ ਨੂੰ ਜਿਹੜੀ ਅੱਗ ਲੱਗੀ ਹੋਈ ਆ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਨੇ ਆ ਕੇ ਅੱਗ ਤੇ ਕਾਬੂ ਪਾਇਆ ਹੈਗਾ। ਦੁਕਾਨਦਾਰ ਨੇ ਇਹ ਵੀ ਦੱਸਿਆ ਕਿ ਹਾਲ ਦੀ ਘੜੀ ਜਿਹੜੀ ਆ ਉਹ ਕਿੰਨਾ ਨੁਕਸਾਨ ਹੋਇਆ ਉਹਦਾ ਕੋਈ ਵੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਪਰ ਤਕਰੀਬਨ ਆ ਜਿਹੜਾ ਫਰਨੀਚਰ ਆ ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਸ਼ਾਰਟ ਸਰਕਟ ਦੀ ਵਜ੍ਹਾ ਕਾਰਨ ਫਾਇਰ ਬ੍ਰਿਗੇਡ ਦੇ ਅਫਸਰ ਆ ਜਿਹੜਾ ਪ੍ਰਮੋਦ ਕੁਮਾਰ, ਉਹਨਾਂ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਵੀ ਕਿਹਾ ਕਿ ਸਾਨੂੰ ਸੂਚਿਤ ਕੀਤਾ ਗਿਆ ਸੀ, ਸੂਚਨਾ ਤੋਂ ਬਾਅਦ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ। ਪਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇੱਥੇ ਫਾਇਰ ਦਾ ਕੋਈ ਵੀ ਇੰਤਜ਼ਾਮ ਨਹੀਂ ਸੀ ਦੁਕਾਨਦਾਰ ਦੇ ਵੱਲੋਂ ਕੀਤਾ ਗਿਆ ਤੇ ਜਿਸ ਕਾਰਨ ਜਿਹੜੀ ਅੱਗ ਵੱਧ ਜਾਂਦੀ ਆ। ਪਰ ਉਹਨਾਂ ਨੇ ਕਿਹਾ ਕਿ ਦੁਕਾਨਦਾਰਾਂ ਨੂੰ ਵੀ ਨਾਲ ਸੂਚਨਾ ਦਿੱਤੀ ਵੀ ਜਿੱਥੇ ਤੁਸੀਂ ਬਿਜ਼ਨਸ ਕਰਦੇ ਹੋ ਉੱਥੇ ਨਾਲ ਨਾਲ ਜਿਹੜੇ ਫਾਇਰ ਦੇ ਸਿਲੰਡਰ ਆ ਉਹ ਵੀ ਇੰਤਜ਼ਾਮ ਜ਼ਰੂਰ ਰੱਖਿਆ ਕਰੋ। ਭਾਵੇਂ ਕਿ ਇਹ ਜਿਹੜੀ ਅੱਗ ਆ ਉਹ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਹੋਈ ਆ, ਪਰ ਬਿਜ਼ਨਸ ਦੇ ਵਿੱਚ ਜੇ ਪਹਿਲੇ ਪੈਰ ਤੇ ਪਤਾ ਲੱਗ ਜਾਵੇ ਜਾਂ ਪਹਿਲੇ ਸਟੈਪ ਤੇ ਹੀ ਪਤਾ ਲੱਗ ਜਾਵੇ ਤੇ ਸਿਲੰਡਰ ਆ ਉਹਦੇ ਨਾਲ ਕਾਬੂ ਕੀਤਾ ਜਾ ਸਕਦਾ। ਭਾਵੇਂ ਕਿ ਇਸ ਅੱਗ ਦੇ ਵਿੱਚ, ਕਿਉਂਕਿ ਜਿਹੜੀ ਇਹ ਸ਼ਾਰਟ ਸਰਕਟ ਨਾਲ ਅੱਗ ਹੋਈ ਹੈ ਤੇ ਦੁਕਾਨ ਬੰਦ ਸੀ, ਪਰ ਫਾਇਰ ਅਫਸਰ ਨੇ ਕਿਹਾ ਕਿ ਅਕਸਰ ਹੀ ਇਹ ਜਿਹੜੀ ਕੁਤਾਹੀ ਵਰਤੀ ਜਾਂਦੀ ਆ, ਪਰ ਇਹਨਾਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਆ। ਦੁਕਾਨ ਦੇ ਮਾਲਕ ਨਾਲ ਵੀ ਗੱਲ ਕਰਾਵਾਂਗੇ ਤੇ ਫਾਇਰ ਬ੍ਰਿਗੇਡ ਦੇ ਅਫਸਰ ਪ੍ਰਮੋਦ ਕੁਮਾਰ ਕੀ ਕਹਿੰਦੇ ਨੇ ਇਸ ਮਾਮਲੇ ਵਿੱਚ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੰਟੀ ਸਿੰਗਲਾ ਜੀ।
ਕਾਹਦੀ ਦੁਕਾਨ ਸੀ?
ਇਹ ਫਾਸਟ ਫੂਡ ਦੀ ਦੁਕਾਨ ਸੀ ਇਟਾਲੀਅਨ ਮਾਸਟਰ ਦੇ ਨਾਮ ਤੇ ਜੀ। ਤੇ ਸਵੇਰ ਫੋਨ ਆਇਆ ਤੁਰਿਆਂ ਦਾ ਕਿ ਤੁਹਾਡੀ ਦੁਕਾਨ ਦੇ ਵਿੱਚ ਅੱਗ ਲੱਗੀ ਤੇ ਆ ਕੇ ਦੇਖਿਆ ਸ਼ਾਰਟ ਸਰਕਟ ਕਾਰਨ ਕੋਈ ਅੱਗ ਲੱਗ ਗਈ ਹੈ ਜੀ। ਤੇ ਬਾਕੀ ਨੁਕਸਾਨ ਦੇਖਦੇ ਹਾਂ ਵੀਰ ਜੀ, ਅੰਦਰ ਜਾਵਾਂਗੇ ਫਿਰ ਹੌਲੀ ਹੌਲੀ ਪਤਾ ਲੱਗੂ, ਪਰ ਫਰਨੀਚਰ ਮੱਚ ਚੁੱਕਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਮੇਨ ਫਰਨੀਚਰ ਹੀ ਹੁੰਦਾ, ਫਰਨੀਚਰ ਮੱਚ ਚੁੱਕਿਆ ਜੀ। ਵੀਰ ਜੀ, ਸਾਨੂੰ ਫੋਨ ਆਇਆ ਜੀ ਆਂਢ ਗੁਆਂਢ ਦੇ ਵਿੱਚੋਂ ਕਿ ਦੁਕਾਨ ਤੇ ਲੱਗਿਆ।
ਕੀ ਨਾਮ ਹੈ?
ਮੇਰਾ ਪ੍ਰਮੋਦ ਕੁਮਾਰ, ਫਾਇਰ ਅਫਸਰ, ਨਗਰ ਨਿਗਮ ਬਠਿੰਡਾ। ਇਹ ਪੀਜੇ ਦੀ ਦੁਕਾਨ ਸੀਗੀ, ਸ਼ੌਪ ਸੀ, ਮਤਲਬ ਇਹਨੂੰ ਅੱਗ ਲੱਗੀ ਸੀ। ਨੁਕਸਾਨ ਤਾਂ ਸਾਰਾ ਮਤਲਬ ਫਰਨੀਚਰ ਵਗੈਰਾ ਤੇ ਫਿਟਿੰਗ ਸਾਰੀ ਖਤਮ ਹੋ ਗਈ ਨਾ। ਤਿੰਨ ਗੱਡੀਆਂ ਆਈਆਂ ਫਾਇਰ।
ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਅੱਗ ਤੇ ਕਾਬੂ ਪਾ ਲਿਆ ਗਿਆ।
ਨੁਕਸਾਨ ਸਾਰਾ ਬਚ ਗਿਆ ਕਿ ਕੋਈ ਸਾਰੇ ਜਲ ਗਿਆ?
ਮੱਚ ਗਿਆ, ਫਿਟਿੰਗ ਲੱਕੜ ਦੀ ਫਿਟਿੰਗ ਸੀ ਸਾਰੀ, ਮਤਲਬ ਮੱਚ ਗਈ।
ਫਾਇਰ ਸਿਲੰਡਰ ਵਗੈਰਾ ਜਾਂ ਕੋਈ ਫਾਇਰ ਸੇਫਟੀ ਦਾ ਇੰਤਜ਼ਾਮ ਸੀਗਾ ਦੁਕਾਨ?
ਨਹੀਂ ਜੀ, ਇਹਨਾਂ ਦੇ ਕੋਈ ਫਿਰ
ਕੀ ਕਾਰਨ ਜਿਹੜੇ ਲੋਕ ਗੌਰ ਘੱਟ ਕਰਦੇ ਫਿਰ?
ਹਾਂਜੀ, ਇਹਨਾਂ ਨੂੰ ਹੁਣ ਸਾਰੇ ਚੈੱਕ ਕਰਕੇ ਇਹਨਾਂ ਨੂੰ ਨੋਟਿਸ ਦਿੱਤਾ ਜਾਏਗਾ।
ਲੱਗਦਾ ਵੀ ਇਹ ਦੁਕਾਨਦਾਰਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਵੀ ਜਦੋਂ ਤੁਸੀਂ ਐਡਾ ਵੱਡਾ ਬਿਜ਼ਨਸ ਕਰਦੇ ਹੋ ਤਾਂ
ਚਾਹੀਦਾ ਫਾਇਰ ਸੇਫਟੀ ਦਾ ਪ੍ਰਬੰਧ ਪਹਿਲਾਂ ਚਾਹੀਦਾ, ਸ਼ੁਰੂ ਕਰਨ ਤੋਂ ਪਹਿਲਾਂ ਫਾਇਰ ਸੇਫਟੀ ਦਾ ਪ੍ਰਬੰਧ, ਪਰ ਪਬਲਿਕ ਨਹੀਂ ਮੰਗ ਕਰਦੀ।
ਅੱਗ ਤੇ ਕਾਬੂ ਪਾ ਲਿਆ?
ਹਾਂਜੀ, ਅੱਗ ਤੇ ਕਾਬੂ ਪਾ ਲਿਆ ਗਿਆ।
ਕੀ ਕਹਿਣਾ ਚਾਹੋਗੇ, ਹੋਰ ਵੀ ਦੁਕਾਨਦਾਰ ਜਿਹੜੇ ਇਹ ਬਣਾਏ ਹੋਏ ਇਹਨਾਂ ਦੇ ਵੀ ਉਹਨਾਂ ਨੇ ਫਾਇਰ ਸਿਲੰਡਰ ਰੱਖਣੇ ਚਾਹੀਦੇ?
ਜ਼ਰੂਰੀ ਹੈ ਜੀ, ਫਾਇਰ ਸੇਫਟੀ ਦਾ ਪ੍ਰਬੰਧ ਪਹਿਲਾਂ ਕਰਨਾ ਚਾਹੀਦਾ। ਮਤਲਬ ਜਿਵੇਂ ਇੰਨਾ ਵੱਡਾ ਨੁਕਸਾਨ ਹੋ, ਜੇ ਫਾਇਰ ਸੇਫਟੀ ਦਾ ਪ੍ਰਬੰਧ ਹੁੰਦਾ ਤਾਂ ਇੰਨਾ ਨੁਕਸਾਨ ਨਹੀਂ ਹੁੰਦਾ ਸੀ।